ਕਦੇ ਪੈਸਿਆਂ ਪਿੱਛੇ ਕਦੇ ਕਿਸੇ ਦਾ ਬੁਰਾ ਨਹੀਂ ਸੋਚਣਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੋਸਤ Sandy Matharoo ਰਾਮਗੜ੍ਹੀਆ ਪਰਿਵਾਰ ਵੱਲੋਂ। ਬਿਲਕੁਲ ਮੈਂ ਇੱਕ ਕਹਾਣੀ ਤੁਹਾਨੂੰ ਦੱਸਣ ਜਾ ਰਿਹਾ ਜੋ ਕਿ ਪੰਜਾਬ ਦੇ ਇੱਕ ਨੌਜਵਾਨ ਕੁ- ਪ੍ਰੋਫੈਸਰ ਕੁਲਦੀਪ ਸਿੰਘ ਵਿਰਦੀ, ਆਪਾਂ ਉਹਨਾਂ ਨੂੰ ਨੌਜਵਾਨ ਹੀ ਕਹਾਂਗੇ ਕਿਉਂਕਿ ਨੌਜਵਾਨੀ ਦੇ ਵਿੱਚ ਜਦੋਂ ਸੀਗੇ ਉਹ ਯੂਕੇ ਚਲੇ ਗਏ। ਯੂਕੇ ਤੋਂ ਬਾਅਦ ਉਹਨਾਂ ਦੀਆਂ ਦੋ ਬੇਟੀਆਂ ਸੀ, ਬੇਟੀਆਂ ਇੱਕ U S A married ਹੈ, ਇੱਕ ਕੈਨੇਡਾ ਮੈਰਿਡ ਹੈ। ਯੂਕੇ ਤੋਂ ਬਾਅਦ ਫਿਰ ਉਹ ਕੈਨੇਡਾ ਆਪਣੀ ਬੇਟੀ ਕੋਲ ਸ਼ਿਫਟ ਹੋ ਗਏ ਸੀਗੇ ਕਿਉਂਕਿ ਉਹਨਾਂ ਨੇ ਰਿਟਾਇਰਮੈਂਟ ਲੈ ਲਈ ਸੀਗੀ। ਲੇਕਿਨ ਉਹਨਾਂ ਨਾਲ ਇੱਕ ਪੰਜਾਬ ਦੇ ਵਿੱਚ ਹੀ, ਪੰਜਾਬ ਦੇ ਹੋਣ ਕਰਕੇ, ਪ੍ਰੋਫੈਸਰ ਹੋਣ ਕਰਕੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਉਹਨਾਂ ਨੂੰ ਧੋਖਾ ਸਹਿਣਾ ਪਿਆ। ਲੁਧਿਆਣਾ ਦੇ ਦੋ ਭਰਾ ਨੇ, ਵੱਡਾ ਭਰਾ ਥੋੜਾ ਜਿਹਾ ਪੋਲੀਟੀਕਲ ਆਪਣਾ ਰੱਖਦਾ ਆ, ਤਾਂ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਥੋੜਾ ਜਿਹਾ ਦਬਕਾ ਰੱਖਦਾ, ਛੋਟਾ ਬਦਮਾਸ਼ੀ ਦੇ ਵਿੱਚ ਰੱਖਦਾ, ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਨੂੰ ਚੁੱਪ ਕਰਾਉਣ ਦੇ ਵਿੱਚ ਉਹ ਮਾਹਿਰ ਆ। ਲੋਕਾਂ ਨੂੰ ਅਕਸਰ ਫੋਨ ਕਰਕੇ ਡਰਾਉਂਦਾ ਧਮਕਾਉਂਦਾ ਆ। ਉਹਨਾਂ ਲੋਕਾਂ ਨੇ ਉਸ ਪ੍ਰੋਫੈਸਰ ਕੁਲਦੀਪ ਸਿੰਘ ਵਿਰਦੀ ਜੀ ਦਾ ਮਤਲਬ ਆਪਾਂ ਤਕਰੀਬਨ ਇੱਕ ਕਰੋੜ ਦੇ ਨੇੜੇ ਤੇੜੇ ਇਸ ਤਰੀਕੇ ਨਾਲ ਨੁਕਸਾਨ ਕੀਤਾ, ਇਸ ਤਰੀਕੇ ਨਾਲ ਉਹਨਾਂ ਦੀ ਅਮਾਉਂਟ ਖਤਮ ਕਰਤੀ ਇੱਕ ਕਰੋੜ ਰੁਪਏ ਦੀ, ਜਿੱਦਾਂ ਕਿ ਕੁਝ ਹੋਇਆ ਵੀ ਨਾ ਹੋਵੇ। ਅਗਰ ਉਹਨਾਂ ਨੇ ਆਪਣੇ ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਵੀ ਡਰਾਇਆ ਤੇ ਧਮਕਾਇਆ ਗਿਆ। ਇਹ ਕਿਉਂ ਹੋਇਆ? ਇਹ ਮਸਲਾ ਬਹੁਤ ਵੱਡਾ ਮਸਲਾ ਸਾਡੀ ਬਰਾਦਰੀ ਦੇ ਵਿੱਚ ਬਹੁਤ ਵੱਡਾ ਇੱਕ ਨੁਕਸਾਨ ਆ। ਕਿਉਂਕਿ ਕਿਸ ਚੀਜ਼ ਦਾ ਨੁਕਸਾਨ ਆ? ਕਿਉਂਕਿ ਪ੍ਰੋਫੈਸਰ ਕੁਲਦੀਪ ਸਿੰਘ ਵਿਰਦੀ ਜੀ ਨੇ ਇੱਕ ਸਾਲ ਹੋ ਗਿਆ, ਤਕਰੀਬਨ ਇੱਕ ਸਾਲ ਤੋਂ ਇੱਕ ਗੁਹਾਰ ਲਗਾ ਰਹੇ ਨੇ ਕਿ ਵੀ ਮੈਨੂੰ ਮੇਰੇ ਪੈਸੇ ਵਾਪਸ ਦਿਵਾਏ ਜਾਣ। ਉਹਨਾਂ ਨੇ ਰਾਮਗੜ੍ਹੀਆ ਬਰਾਦਰੀ ਦੇ ਬੜੇ ਸਾਰੇ ਮਤਲਬ ਅੱਛੇ ਜਿਹੜੇ ਜਿੰਨੇ ਆਪਣੇ ਬਰਾਦਰੀ ਮਹਾਸਭਾ ਚਲਾ ਰਹੇ ਨੇ ਦਿੱਲੀ ਦੇ ਵਿੱਚ, ਰਾਮਗੜ੍ਹੀਆ ਮਹਾਸਭਾ ਚਲਾ ਰਹੇ ਨੇ, ਜਿੱਦਾਂ ਕਿ ਰਾਮਗੜ੍ਹੀਆ ਬੋਰਡ ਦਿੱਲੀ ਦੇ ਵਿੱਚ ਗਾਗੀ ਜੀ ਨਾਲ ਵੀ ਉਹਨਾਂ ਨੇ ਕੰਟੈਕਟ ਕੀਤਾ ਤੇ ਵਾਰਤਾਲਾਪ ਕੀਤੀ, ਮੇਰੇ ਨਾਲ ਵੀ ਕੀਤਾ, ਔਰ ਲੁਧਿਆਣਾ ਦੇ ਵਿੱਚ ਵੀ ਅੱਛੇ ਲੋਕਾਂ ਨਾਲ ਮਿਲ ਮਤਲਬ ਗੱਲਬਾਤ ਕੀਤੀ ਫੋਨ ਤੇ ਕਿ ਮੇਰੇ ਪੈਸੇ ਵਾਪਸ ਦਿਵਾਏ ਜਾਣ। ਬਟ ਉਹਨਾਂ ਦੇ ਪੈਸੇ ਵਾਪਸ ਨਹੀਂ ਦਿਵਾਏ ਗਏ ਕਿਉਂਕਿ ਜਿਨ੍ਹਾਂ ਨੇ ਪੈਸੇ ਮਾਰੇ ਨੇ ਉਹ ਦੋ ਭਰਾ ਥੋੜੇ ਜਿਹੇ, ਬਹੁਤ ਥੋੜੇ ਨਹੀਂ, ਬਹੁਤ ਜ਼ਿਆਦਾ ਸ਼ਾਤਰ ਨੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਦੇਖੋ ਹੁਣ ਬਹੁਤ ਹੋ ਗਿਆ, ਆਪਾਂ ਨੂੰ ਇੰਨਾ ਲੋਕਾਂ ਤੇ ਨਕੇਲ ਪਾਉਣੀ ਪੈਣੀ ਆ ਜਿਹੜੇ ਬਦਮਾਸ਼ੀਆਂ ਦੇ ਤੌਰ ਤੇ ਸਾਡੀ ਬਰਾਦਰੀ ਦੇ ਵਿੱਚ ਰਹਿ ਕੇ ਬਰਾਦਰੀ ਦੀ ਨੱਕ ਵੱਢਦੇ ਨੇ ਤੇ ਬਦਮਾਸ਼ੀਆਂ ਕਰਕੇ ਲੋਕਾਂ ਦੇ ਪੈਸੇ ਦੱਬਦੇ ਨੇ ਜਾਂ ਬਦਮਾਸ਼ੀਆਂ ਕਰਕੇ ਲੋਕਾਂ ਨੂੰ ਗਲਤ ਰਾਹ ਤੇ ਪਾਉਂਦੇ ਨੇ ਜਾਂ ਨਸ਼ਿਆਂ 'ਚ ਪਾਉਂਦੇ ਨੇ। ਉਹ ਆਪਾਂ ਬਾਅਦ 'ਚ ਖੁਲਾਸਾ ਕਰਾਂਗੇ ਵੀ ਨਸ਼ਿਆਂ 'ਚ ਪਾਉਂਦੇ ਆ ਜਾਂ ਨਹੀਂ ਪਾਉਂਦੇ, ਲੇਕਿਨ ਬਹੁਤ ਕੁਝ ਇਹ ਬਰਾਦਰੀ ਦੇ ਵਿੱਚ ਨੁਕਸਾਨ ਕਰ ਰਹੇ ਨੇ। ਮੈਂ ਇੱਕ ਅਰਜੀ ਲਾਉਣਾ ਚਾਹੁੰਦਾ, ਲੁਧਿਆਣਾ ਦੇ ਵਿੱਚ ਬਹੁਤ ਵੱਡੀ ਸੰਸਥਾ ਆ ਰਾਮਗੜ੍ਹੀਆ ਬ੍ਰਦਰਹੁੱਡ ਮਹਾਸਭਾ, ਜਿਨ੍ਹਾਂ ਦੇ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਸੋਹਲ ਜੀ ਨੇ, ਅੱਛੇ ਇੰਡਸਟਰੀਅਲਿਸਟ ਵੀ ਨੇ, ਰਾਮਗੜ੍ਹੀਆ ਬ੍ਰਦਰਹੁੱਡ ਮਹਾਸਭਾ ਦੇ ਪ੍ਰਧਾਨ ਵੀ ਨੇ, ਹੈਗੇ ਨੇ ਇਸ ਟਾਈਮ ਮੌਜੂਦਾ, ਤੇ ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਨੇ ਸਰਦਾਰ ਅਵਤਾਰ ਸਿੰਘ ਭੋਗਲ ਜੀ। ਅਵਤਾਰ ਸਿੰਘ ਭੋਗਲ ਜੀ ਸ਼ਾਇਦ ਦੋਸਤੀ ਵੀ ਬੜੀ ਵਧੀਆ ਨਿਭਾ ਰਹੇ ਨੇ, ਲੇਕਿਨ ਦੋਸਤੀ ਦੇ ਨਾਲ ਨਾਲ ਭੋਗਲ ਸਾਹਿਬ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ ਵੀ ਭੋਗਲ ਸਾਹਿਬ ਕਿਰਪਾ ਕਰਕੇ ਅਗਰ ਕਿਸੇ ਦਾ ਨੁਕਸਾਨ ਹੋ ਰਿਹਾ ਤਾਂ ਵਿੱਚ ਪੈ ਕੇ ਉਸ ਚੀਜ਼ ਦਾ ਹੱਲ ਵੀ ਜ਼ਰੂਰ ਕਰਾਇਆ ਜਾਵੇ, ਕਿਉਂਕਿ ਤੁਸੀਂ ਰਾਮਗੜ੍ਹੀਆ ਬ੍ਰਦਰਹੁੱਡ ਮਹਾਸਭਾ ਦੇ ਵਾਈਸ ਪ੍ਰੈਜ਼ੀਡੈਂਟ ਹੈਗੇ ਹੋ ਇਸ ਟਾਈਮ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ ਆਪਣੇ ਚੇਅਰਮੈਨ ਸਾਹਿਬ ਸਰਦਾਰ ਸੁਰਿੰਦਰ ਸਿੰਘ ਜੀ ਨੇ ਤੇ ਆਪਣੇ ਜਨਰਲ ਸੈਕਟਰੀ ਨੇ ਸਰ- ਸਰਦਾਰ ਜਸਵਿੰਦਰ ਸਿੰਘ ਜੀ ਤੇ ਵਾਈਸ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਦਾ ਜਿਵੇਂ ਤੁਹਾਨੂੰ ਦੱਸਿਆ ਅਵਤਾਰ ਸਿੰਘ ਭੋਗਲ ਜੀ ਨੇ, ਤੇ ਆਪਣੇ ਐਗਜ਼ੀਕਿਊਟਿਵ ਮੈਂਬਰ ਬਹੁਤ ਵਧੀਆ ਲੁਧਿਆਣਾ ਦੀ ਸ਼ਾਨ ਸਰਦਾਰ ਚਰਨਜੀਤ ਸਿੰਘ ਵਿਸ਼ਵਕਰਮਾ ਜੀ ਨੇ, ਜੋ ਕਿ ਰਾਮਗੜ੍ਹੀਆ ਬ੍ਰਦਰਹੁੱਡ ਮਹਾਸਭਾ ਦੇ ਐਗਜ਼ੀਕਿਊਟਿਵ ਮੈਂਬਰ ਨੇ, ਬੜਾ ਨਾਮ ਰੱਖਦੇ ਨੇ। ਲੇਕਿਨ ਪ੍ਰੋਫੈਸਰ ਕੁਲਦੀਪ ਸਿੰਘ ਵਿਰਦੀ ਜੀ ਵੱਲੋਂ ਲਗਾਈਆਂ ਗਈਆਂ ਅਰਜ਼ੀਆਂ ਦਾ ਕੁਝ ਵੀ ਨਹੀਂ ਹੋਇਆ। ਮੈਂ ਚਾਹੁੰਦਾ ਆ ਕਿ ਰਾਮਗੜ੍ਹੀਆ ਬ੍ਰਦਰਹੁੱਡ ਮਹਾਸਭਾ ਜਲਦੀ ਹੀ ਇੱਕ ਮੀਟਿੰਗ ਰੱਖੇ, ਜੋ ਕਿ ਪ੍ਰੋਫੈਸਰ ਕੁਲਦੀਪ ਸਿੰਘ ਵਿਰਦੀ ਜੀ ਉਸ ਮੀਟਿੰਗ ਦੇ ਵਿੱਚ ਵੀਡੀਓ ਕਾਲ ਕਰਕੇ ਆਪਣੇ ਸਾਰੇ ਡਾਕੂਮੈਂਟ ਦਿਖਾ ਸਕਣ ਕਿ ਉਹਨਾਂ ਨਾਲ ਕਿੱਦਾਂ ਦੋ ਭਰਾਵਾਂ ਨੇ, ਲੁਧਿਆਣੇ ਦੇ ਦੋ ਭਰਾਵਾਂ ਨੇ ਕਿੱਦਾਂ ਧੋਖਾ ਕੀਤਾ, ਕਿੱਦਾਂ ਉਹਨਾਂ ਨੇ ਉਹਨਾਂ ਦੇ ਪੈਸੇ ਖਰਾਬ ਕੀਤੇ ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਪੰਜਾਬ ਦੇ ਵਿੱਚ ਬੁਲਾ ਕੇ ਖਰਾਬ ਕੀਤਾ ਗਿਆ ਔਰ ਅ, ਆਪਣੇ ਨਾਮ ਤੇ ਅਲੱਗ-ਅਲੱਗ ਸੰਸਥਾਵਾਂ ਚਲਾ ਕੇ ਕਿੱਦਾਂ ਉਹਨਾਂ ਦੇ ਪੈਸਿਆਂ ਨੂੰ ਉਹਨਾਂ ਸੰਸਥਾਵਾਂ ਦੇ ਵਿੱਚ ਇਰਦ-ਗਿਰਦ ਕਰ ਦਿੱਤਾ ਗਿਆ। ਮੈਂ ਰਿਕੁਐਸਟ ਕਰਦਾ, ਮੈਂ ਫੇਰ ਰਿਕੁਐਸਟ ਕਰਦਾ, ਮੈਂ ਬਾਰ-ਬਾਰ ਰਿਕੁਐਸਟ ਕਰੂੰਗਾ ਔਰ ਮੈਂ ਹਰ ਵਾਰ ਰਿਕੁਐਸਟ ਕਰੂੰਗਾ ਰਾਮਗੜ੍ਹੀਆ ਮਹਾਸਭਾ ਨੂੰ ਕਿ ਅਗਰ ਕੋਈ ਇਦਾਂ ਦੀ ਚੀਜ਼ ਸਾਡੀ ਬਰਾਦਰੀ ਦੇ ਵਿੱਚ ਜਾਂ ਕਿਸੇ ਦਾ ਕੋਈ ਨੁਕਸਾਨ ਹੋਣ ਜਾ ਰਿਹਾ ਵਾ, ਸਾਡੀ ਰਾਮਗੜ੍ਹੀਆ ਬਰਾਦਰੀ ਘੱਟੋ ਘੱਟ ਅਸੀਂ ਆਪ ਤਾਂ ਦੇਖ ਹੀ ਸਕਦੇ ਹਾਂ। ਇੰਦਰਜੀਤ ਸਿੰਘ ਸੋਹਲ ਜੀ ਨੂੰ ਮੈਂ ਫਿਰ ਫਰਿਆਦ ਲਾਉਣਾ, ਸਰਦਾਰ ਇੰਦਰਜੀਤ ਸਿੰਘ ਜੀ ਸੋਹਲ, ਜੋ ਕਿ ਬਹੁਤ ਅੱਛਾ ਲੁਧਿਆਣੇ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਕਰੀਮ ਬੰਦਿਆਂ ਦੇ ਵਿੱਚੋਂ ਨੇ, ਉਹਨਾਂ ਦਾ ਕੰਮ ਕਾਰੋਬਾਰ ਵੀ ਬਹੁਤ ਅੱਛਾ ਆ, ਤੇ ਲੇਕਿਨ ਤੁਸੀਂ ਇਸ ਚੀਜ਼ ਦਾ ਜਲਦੀ ਤੋਂ ਜਲਦੀ ਹੱਲ ਕੱਢੋ ਤਾਂ ਜੋ ਅਸੀਂ ਪ੍ਰੋਫੈਸਰ ਕੁਲਦੀਪ ਸਿੰਘ ਵਿਰਦੀ ਜੀ ਨੂੰ ਆਪਾਂ ਇਨਸਾਫ ਦਿਵਾ ਸਕੀਏ, ਉਹਨਾਂ ਦੇ ਪੈਸੇ ਵਾਪਸ ਦਿਵਾ ਸਕੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦਾ ਧੋਖਾ ਨਾ ਹੋਵੇ, ਤਾਂ ਇਦਾਂ ਦੇ ਲੋਕਾਂ ਨੂੰ ਆਪਾਂ ਜਲਦੀ ਨਕੇਲ ਪਾ ਕੇ ਕੱਸ ਕੇ ਲੋਕਾਂ ਤੱਕ ਅਸੀਂ ਦਿਖਾ ਵੀ ਸਕੀਏ। ਨਹੀਂ ਵੀ ਦਿਖਾਵਾਂਗੇ, ਘੱਟੋ ਘੱਟ ਅਸੀਂ ਆਪਣੀ ਬਰਾਦਰੀ ਦੇ ਵਿੱਚ, ਮੈਂ ਉਹਨਾਂ ਦੇ ਨਾਮ ਨਹੀਂ ਲਏ, ਇਸੇ ਕਰਕੇ ਮੈਂ ਸਿਰਫ ਇਹੀ ਕਿਹਾ ਕਿ ਲੁਧਿਆਣੇ ਦੇ ਵਿੱਚ ਦੋ ਭਰਾ ਇਹੋ ਜਿਹੇ ਨੇ ਜੋ ਕਿ ਇੱਕ ਠੱਗੀ ਦੀ ਮਿਸਾਲ ਬਣਨ ਜਾ ਰਹੇ ਨੇ ਔਰ ਬਣਦੇ ਪਏ ਨੇ, ਉਹਨਾਂ ਨੂੰ ਪਲੀਜ਼ ਆਪਾਂ ਨਕੇਲ ਪਾ ਲਈਏ। ਹੋਰ ਮੈਂ ਕੁਝ ਨਹੀਂ ਕਹਿਣਾ ਚਾਹੂੰਗਾ ਤੇ ਕਿਰਪਾ ਕਰਕੇ ਇਹ ਮੀਟਿੰਗ ਜਲਦੀ ਰੱਖੀ ਜਾਵੇ। ਤੇ ਬਾਕੀ ਮੈਂ ਸਾਰਿਆਂ ਦਾ ਸ਼ੁਕ- ਸ਼ੁਕਰੀਆ ਕਰਦਾ ਕਿ ਤੁਸੀਂ ਇਹਨੂੰ ਜਲਦੀ ਤੋਂ ਜਲਦੀ ਤੁਸੀਂ ਵੀ ਮੀਟਿੰਗ ਦੇ ਵਿੱਚ ਦੇਖੋ ਸਾਰਿਆਂ ਨੂੰ ਵੀ ਕਿੱਦਾਂ ਅਸੀਂ ਕਿਸੇ ਦਾ ਅਗਰ ਨੁਕਸਾਨ ਕਰਦੇ ਆ ਤਾਂ ਉਹ ਬੰਦਾ ਕਿੰਨਾ ਬੇਵਸ ਹੈ ਇਸ ਟਾਈਮ, ਕਿੰਨਾ ਲਾਚਾਰ ਆ। ਉਹਦੇ ਨਾਲ ਮੈਂ ਵੀਡੀਓ ਤੇ ਗੱਲ ਕੀਤੀ ਆ, ਉਹਦੇ ਨਾਲ ਮੈਂ ਫੋਨ ਤੇ ਗੱਲ ਕੀਤੀ ਆ, ਉਹ ਕਿੱਡਾ ਲਾਚਾਰ ਬੰਦਾ ਆ। ਉਹ ਇਸ ਟਾਈਮ ਪੈਂਹਠ ਸਾਲ ਤੋਂ ਸੱਤਰ ਸਾਲ ਦੀ ਉਮਰ ਦੇ ਵਿੱਚ ਇੱਕ ਲਾਚਾਰ ਬੰਦਾ ਆ, ਜਿਹੜਾ ਆਪਣੀਆਂ ਦੋ ਕੁੜੀਆਂ ਨੂੰ ਵਿਆਹ ਕੇ ਆਪਣੇ ਸਾਰੇ ਪੈਸੇ ਖਰਾਬ ਕਰਕੇ ਇੱਥੇ ਬੈਠਾ ਪੰਜਾਬ ਦੇ ਵਿੱਚ, ਲੇਕਿਨ ਉਹਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ। ਮੈਂ ਚਾਹੁੰਦਾ ਉਹਨੂੰ ਜਲਦੀ ਤੋਂ ਜਲਦੀ ਇੱਕ ਇਨਸਾਫ ਮਿਲੇ ਤਾਂ ਜੋ ਅਸੀਂ ਉਹਨੂੰ ਇਨਸਾਫ ਦਿਵਾ ਕੇ ਅਸੀਂ ਵੀ ਸਾਰੇ ਬਚ ਸਕੀਏ ਇਹਨਾਂ ਠੱਗਾਂ ਤੋਂ। ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।